ਜ਼ਮੀਨ ਜਾਇਦਾਦ ਦੀਆਂ ਕੀਮਤਾਂ ਦੁਨੀਆ ਭਰ 'ਚ ਵੱਧ ਰਹੀਆਂ ਨੇ ਤੇ ਉਸੇ ਕਤਾਰ 'ਚ ਭਾਰਤ ਤੇ ਪੰਜਾਬ ਵੀ ਹੈ। ਪਰ ਚੰਡੀਗੜ੍ਹ 'ਚ ਤਾਂ ਕਹਿੰਦੇ ਜ਼ਮੀਨਾਂ ਦੀ, ਮਕਾਨਾਂ ਦੀ, ਪਲਾਟਾਂ ਦੀ ਕੀਮਤਾਂ ਨੂੰ ਅੱਗ ਲੱਗੀ ਹੈ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ, ਹਰਿਆਣਾ ਅਜੇ ਵਿੱਚ ਆਪਣਾ ਰੇੜਕਾ ਪਾ ਕੇ ਬੈਠਾ ਹੈ। ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਚੰਡੀਗੜ੍ਹ। ਉਸ ਸਮੇਂ ਜ਼ਮੀਨਾਂ ਕੌਡੀਆਂ ਦੇ ਭਾਅ ਲਈਆਂ, ਖਣਾਂ ਦਾ ਮੁੱਲ ਪਾਇਆ ਰੁਪਈਆ ਰੁਪਈਆ, ਤੇ ਅੱਜ ਉੱਥੇ ਇੱਕ ਕਰੀਮ ਲੇਅਰ, ਇੱਕ ਕੁਝ ਸੈਕਟਰ ਤਾਂ ਅਜਿਹੇ ਨੇ ਜਿਹੜੇ ਮਤਲਬ VVIP ਤੋਂ ਵੀ ਉੱਪਰ ਨੇ, ਤੇ ਅੱਜ ਉਹਨਾਂ ਦੀਆਂ ਕੀਮਤਾਂ ਨੂੰ ਕਹਿੰਦੇ ਅੱਗ ਲੱਗ ਗਈ ਆ, ਉਹਨਾਂ ਮਕਾਨਾਂ ਦੀਆਂ ਕੀਮਤਾਂ ਨੂੰ ਅੱਗ ਲੱਗ ਗਈ ਆ। ਚੰਡੀਗੜ੍ਹ ਦੇ ਵਿੱਚ ਸੁਖਨਾ ਝੀਲ ਦੇ ਸਾਹਮਣੇ 10 ਕਨਾਲ ਦਾ ਇੱਕ ਘਰ ਹੈ ਤੇ ਉਸ ਘਰ ਦੇ ਮਾਲਕ ਨੇ ਆਪਣਾ ਮਕਾਨ ਵੇਚਣ ਤੇ ਲਾਇਆ ਤੇ ਕੀਮਤ ਮੰਗੀ ਹੈ 200 ਕਰੋੜ। 10 ਕਨਾਲ ਦੇ ਘਰ ਦੀ ਕੀਮਤ 200 ਕਰੋੜ। ਮਤਲਬ 10 ਕਨਾਲ, 1 ਏਕੜ 2 ਕਨਾਲ ਹੋ ਗਿਆ, 40 ਮਰਲੇ ਹੋ ਗਿਆ। 8 ਕਨਾਲਾਂ ਦਾ ਇੱਕ ਕਿੱਲਾ ਹੁੰਦਾ ਤੇ ਇੱਕ ਕਨਾਲ 'ਚ 20 ਕੁ ਮਰਲੇ ਹੁੰਦੇ ਆ। ਸੋ ਇਸ ਲਈ ਇਹ 10 ਕਨਾਲਾਂ ਦੇ ਘਰ ਦੀ ਕੀਮਤ 200 ਕਰੋੜ ਰੁਪਏ ਮੰਗੀ ਗਈ ਹੈ, ਜਿਹਦੇ ਨਾਲ ਕਹਿੰਦੇ ਚੰਡੀਗੜ੍ਹ 'ਚ ਕੀਮਤਾਂ ਨੂੰ ਅੱਗ ਲੱਗੀ। ਇਕੱਲਾ ਇਹੀ ਨਹੀਂ, ਇਹ ਲੰਬੀ ਕਹਾਣੀ ਹੈਗੀ ਇਹ ਜੀ। ਇਸੇ ਤਰ੍ਹਾਂ ਕਹਿੰਦੇ ਸੈਕਟਰ 5 ਦਾ ਇਹ ਮਕਾਨ ਹੈ ਜਿਹੜਾ 10 ਕਨਾਲ ਦਾ, ਜਿਹਦੀ ਕੀਮਤ 200 ਕਰੋੜ ਮੰਗੀ ਹੈ। ਇਸੇ ਤਰ੍ਹਾਂ ਸੈਕਟਰ 5 'ਚ ਇੱਕ ਹੋਰ ਮਕਾਨ ਹੈ, ਉਹ 8 ਕਨਾਲ ਦਾ, ਮਤਲਬ ਲਗਭਗ 1 ਕਿੱਲੇ 1 ਏਕੜ ਦਾ ਮਕਾਨ ਹੈ। ਉਹ 8 ਕਨਾਲ ਦੇ ਘਰ ਦੀ ਕੀਮਤ 185 ਕਰੋੜ ਮੰਗੀ ਗਈ ਹੈ। ਤੇ ਇਸੇ ਤਰ੍ਹਾਂ ਕਹਿੰਦੇ ਇਹਨਾਂ ਸੈਕਟਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ, ਜਦੋਂ ਕਿ ਪ੍ਰਾਪਰਟੀ ਡੀਲਰਾਂ ਦਾ ਕਹਿਣਾ ਕਿ ਇਹਨਾਂ ਮਕਾਨਾਂ ਦੀ ਕੀਮਤ 125 ਕਰੋੜ, 125 ਕਰੋੜ, 130 ਕਰੋੜ ਹੈਗੀ ਹੈ। ਮਤਲਬ ਇਹ ਵੀ ਆਪਣੇ ਆਪ 'ਚ ਇਹ ਹੈ ਕਿ ਇਹ ਪੈਮਾਨਾ ਕੀ ਹੈ। ਔਰ ਜਦੋਂ ਇਹਨਾਂ ਦੀ ਰਜਿਸਟਰੀਆਂ ਹੁੰਦੀਆਂ ਤੇ ਜੇ ਮਾਰਕੀਟ 'ਚ ਪਤਾ ਹੈ ਕਿ ਰੇਟ ਇੰਨਾ ਹੈ, ਸੌਦਾ ਇੰਨਾ ਦਾ ਹੋ ਰਿਹਾ, ਮੰਗ ਅਗਲਾ 200 ਕਰੋੜ ਰਿਹਾ, ਪਰ ਰਜਿਸਟਰੀ ਦੇ ਟਾਈਮ ਕਿਵੇਂ 40 ਲੱਖ 50 ਲੱਖ 'ਚ ਹੋਊਗੀ ਰਜਿਸਟਰੀ, ਇਹ ਆਪਣੇ ਆਪ ਹਿਸਾਬ ਲਾਉਣ ਦੀ ਗੱਲ ਹੈ। ਸ਼ਹਿਰ 'ਚ ਕਹਿੰਦੇ ਜਾਇਦਾਦਾਂ ਦੀਆਂ ਕੀਮਤਾਂ ਚਰਚਾ ਦਾ ਵਿਸ਼ਾ ਬਣ ਗਈਆਂ ਤੇ ਇਹਦਾ ਅਸਰ ਪੰਚਕੂਲਾ, ਮੋਹਾਲੀ ਤੋਂ ਨਿਕਲ ਕੇ ਖਰੜ, ਕੁਰਾਲੀ, ਲਾਂਡਰਾਂ, ਜੀਰਕਪੁਰ, ਉਹ ਤੋਂ ਗਾਹਾਂ ਲਾਲੜੂ, ਬਨੂੜ, ਕਹਿੰਦੇ ਸਾਰੇ ਪਾਸੇ ਨੂੰ ਜਾ ਰਿਹਾ, ਇਹਦਾ ਹੀ ਅਸਰ ਜਾ ਰਿਹਾ ਕਹਿੰਦੇ।
ਤੁਸੀਂ ਇੱਥੋਂ ਅੰਦਾਜ਼ਾ ਲਾਓ, ਕਹਿੰਦੇ ਜੀ ਕਿ ਇਹਦੇ ਰੇਟ ਵਧਾਉਣ ਦੇ ਪਿੱਛੇ ਕਹਿੰਦੇ ਦਿੱਲੀ ਮੁੰਬਈ ਦੇ ਕਾਰੋਬਾਰੀਆਂ ਦਾ ਬਹੁਤ ਹੱਥ ਹੈ। ਵੱਡੀ ਗਿਣਤੀ ਦੇ ਵਿੱਚ ਦਿੱਲੀ ਮੁੰਬਈ ਤੋਂ ਕਾਰੋਬਾਰੀ, ਵੱਡੇ ਰਸੂਖ ਵਾਲੇ ਲੋਕ ਚੰਡੀਗੜ੍ਹ ਦਾ ਰੁਖ ਕਰ ਰਹੇ ਨੇ। ਇੱਕ ਤਾਂ ਦਾਇਰਾ ਬਹੁਤ ਛੋਟਾ ਸ਼ਹਿਰ ਦਾ ਤੇ ਦੂਸਰਾ ਇਹ ਯੂਟੀ ਹੈ, ਇਸ ਲਈ ਉਹਨਾਂ ਨੂੰ ਲੱਗਦਾ ਕਿ ਹਾਂ ਜੀ ਕਿਸੇ ਸਰਕਾਰ ਦਾ ਕੋਈ ਦਖਲ ਅੰਦਾਜ਼ੀ ਨਹੀਂ ਇਹ ਜਿਹੀ, ਤੇ ਦੂਸਰਾ ਸ਼ਾਂਤ ਏਰੀਆ, ਨਾਲ ਹਿਮਾਚਲ ਵੀ 10 ਕਦਮਾਂ 'ਤੇ ਹੀ ਹੈ, ਸੋ ਇਸ ਲਈ ਮੌਸਮ ਵੀ ਠੀਕ ਰਹਿੰਦਾ। ਕਹਿੰਦੇ ਉਹਦੇ ਹਵਾਲੇ ਨਾਲ ਚੰਡੀਗੜ੍ਹ ਸੂਟ ਕਰਦਾ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਸੈਕਟਰ 9 ਦੇ ਵਿੱਚ ਇੱਕ 6 ਕਨਾਲ ਦਾ ਘਰ ਹੈ, 98 ਕਰੋੜ ਰੁਪਏ 'ਚ ਉਹਦੀ ਖਰੀਦ ਹੋਈ ਹੈ ਜੀ, ਮਤਲਬ 100 ਕਰੋੜ ਹੀ ਹੋ ਗਿਆ। ਇਸੇ ਤਰ੍ਹਾਂ ਸੈਕਟਰ 9 'ਚ 4 ਕਨਾਲ ਦੇ ਘਰ ਦੀ ਕੀਮਤ 60 ਕਰੋੜ ਤੋਂ ਉੱਪਰ ਗਈ ਹੈ। ਤੇ ਇੱਕ ਪ੍ਰਾਪਰਟੀ ਨੇ ਕਹਿੰਦੇ ਵੀ ਦੱਸਿਆ, ਸਲਾਹਕਾਰ ਨੇ ਦੱਸਿਆ ਕਿ ਸੈਕਟਰ 8, 9 ਤੇ 11 ਵਿੱਚ ਕਨਾਲ ਦੇ ਮਕਾਨਾਂ ਦੀ ਕੀਮਤ 15 ਤੋਂ 16-16 ਕਰੋੜ ਰੁਪਈਏ ਹੈ, ਪਰ ਇਹ ਮਕਾਨ ਲੱਭਦੇ ਨਹੀਂ ਗੇ ਇੱਥੇ, ਵਿਕਣ ਲਈ ਉਪਲਬਧ ਨਹੀਂ ਹੈਗੇ, ਮਤਲਬ ਜਦੋਂ ਕਿ ਰੇਟ ਕਹਿੰਦੇ ਇੰਨਾ ਕੁ ਹੈਗਾ। ਸੈਕਟਰ 10 'ਚ ਇੱਕ ਕਨਾਲ ਦੇ ਮਾਲਕ ਨੇ 16.5 ਕਰੋੜ ਦੀ ਮੰਗ ਕੀਤੀ ਸੀ। ਉੱਤਰੀ ਸੈਕਟਰਾਂ ਵਿੱਚ ਕਹਿੰਦੇ ਔਸਤਨ 10 ਮਰਲੇ ਦੇ ਮਕਾਨਾਂ ਦੀ ਕੀਮਤ ਲਗਭਗ 7 ਕਰੋੜ ਰੁਪਏ ਦੱਸੀ ਜਾ ਰਹੀ ਹੈ। ਸੋ ਪ੍ਰਾਪਰਟੀ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਸਾਰਾ ਪਹਿਲੂ ਬਾਹਰਲੇ ਲੋਕਾਂ ਵੱਲੋਂ, ਬੜੇ ਘਰਾਣਿਆਂ ਵੱਲੋਂ, ਬੜੇ ਅਮੀਰਾਂ ਵੱਲੋਂ ਇੱਥੇ ਆ ਕੇ ਜਦੋਂ ਸੌਦੇ ਕੀਤੇ ਜਾਂਦੇ ਨੇ, ਉਹਦਾ ਅਸਰ ਹੈ। ਸੋ ਇਸ ਲਈ ਚੰਡੀਗੜ੍ਹ 'ਚ ਮਕਾਨਾਂ ਦੀ ਕੀਮਤ ਨੂੰ, ਘਰਾਂ ਦੀ ਕੀਮਤ ਨੂੰ ਅੱਗ ਲੱਗੀ ਆ ਤੇ 10 ਕਨਾਲ ਦੇ ਇੱਕ ਘਰ ਦੀ ਕੀਮਤ 200 ਕਰੋੜ ਮੰਗੀ ਗਈ ਆ, ਤੇ ਜਦੋਂ ਕਿ 8 ਕਨਾਲ ਦੇ ਇੱਕ ਘਰ ਦੀ ਕੀਮਤ 125 ਕਰੋੜ ਦੀ ਕਹਿੰਦੇ ਕੀਮਤ ਦੱਸੀ ਜਾ ਰਹੀ ਆ, ਜਦੋਂ ਕਿ ਮੰਗ ਕਹਿੰਦੇ ਉਹਦੀ ਜੀ 185 ਕਰੋੜ ਆ। ਸੋ ਕੀਮਤਾਂ ਨੂੰ ਅੱਗ ਲੱਗੀ ਆ ਬਈ, ਤੇ ਆਮ ਬੰਦਾ ਕੀ ਕਰੂ ਫਿਰ?